ਜ਼ਿੰਦਗੀ ਸਰਕਸ ਵਰਗੀ ਐ, ਦੁਨੀਆ ਤੇ ਲੱਗਦੀ ਰਹਿੰਦੀ ਐ। ਵਿਗਿਆਨੀ ਤੱਕ ਵੀ ਹੰਭ ਗਏ, ਬੰਦੇ ਨੂੰ ਆ ਕੌਣ ਖਾਂਦਾ।
Jagraon ਦੇ ਨੇੜਲੇ ਪਿੰਡ KaunkeKalan ਵਿੱਚ ਪਹੁੰਚੇ ਹੈਗੇ ਆ, ਜਿੱਥੇ ਅੱਜ ਧੰਨ ਧੰਨ ਬਾਬਾ ਰੋਡੂ ਜੀ ਦਾ ਜੋ ਬਰਸੀ ਸਮਾਗਮ ਚੱਲਦਾ ਪਿਆ ਹੈਗਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਪੂਰਾ ਜੋ ਇਕੱਠ ਹੈਗਾ, ਸੰਗਤਾਂ ਆ ਰਹੀਆਂ ਹੈਗੀਆਂ, ਬਹੁਤ ਦੂਰੋਂ ਦੂਰੋਂ, ਕੈਨੇਡਾ ਅਮਰੀਕਾ ਤੋਂ ਵੀ ਸੰਗਤਾਂ ਇੱਥੇ ਪਹੁੰਚੀਆਂ। ਤੇ ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ ਦੇ ਵਿੱਚ ਵੀ ਦਿਖਾਵਾਂਗੇ, ਅਲੱਗ-ਅਲੱਗ ਜੋ ਵਿਊ ਲਏ ਹੈਗੇ ਆ। ਬਾਕੀ ਜੋ ਅਲੱਗ-ਅਲੱਗ ਜੋ ਜੋ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਪਿੰਡ ਦੇ ਵਿੱਚ ਲੰਗਰ ਜੋ ਸਵੇਰ ਤੋਂ ਹੀ ਅੱਜ ਸ਼ਾਮ ਤੱਕ ਜੋ ਲੰਗਰ ਚੱਲਦਾ ਪਿਆ ਹੈਗਾ।
ਸਿੰਘ।
ਅੱਛਾ, ਬਾਬਾ ਜੀ ਦਾ ਅੱਜ ਬਰਸੀ ਹੈਗਾ, ਸਮਾਗਮ ਚੱਲਦਾ ਪਿਆ ਜੋ, ਕਿਵੇਂ ਲੱਗਦਾ ਹੈ, ਕਿਵੇਂ ਮਾਹੌਲ ਲੱਗਦਾ?
ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਪ੍ਰਬੰਧ ਆ, ਬਹੁਤ ਸੋਹਣਾ। ਬਾਬਾ ਰੱਖੇ ਸੁੱਖ, ਸਾਰਿਆਂ ਨੂੰ ਕਿਰਪਾ ਕਰੇ।
ਠੀਕ ਆ ਜੀ। ਹਾਂਜੀ ਭਾਈ, ਕੀ ਨਾਮ?
ਸਨੀ ਮਲਹੋਤਰਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਸਮਾਗਮ ਜੋ ਮੱਲੀ ਸਾਹਿਬ ਨੇ ਕੀਤਾ ਵਾ, ਬਹੁਤ ਵਧੀਆ ਕੀਤਾ ਸਮਾਗਮ ਇਹਨਾਂ ਨੇ। ਬਾਬਾ ਜੀ ਦੀ ਬਰਸੀ ਹਰ ਸਾਲ ਐਦਾਂ ਤੇ ਇਸ ਤਰ੍ਹਾਂ ਹੀ ਮਨਾਉਂਦੇ ਆ। ਮੈਨੂੰ ਪੰਜ ਸਾਲ ਹੋ ਗਏ ਨਾ ਜੁੜੇ ਨਾ, ਬਾਬਾ ਜੀ ਦੀ ਬਰਸੀ ਬਹੁਤ ਵਧੀਆ ਮਨਾਉਂਦੇ ਆ।
ਠੀਕ। ਹਾਂਜੀ ਭਾਈ, ਕੀ ਨਾਮ?
हाँ जी, ਸਤਿ ਸ੍ਰੀ ਅਕਾਲ ਜੀ। बहुत अच्छी जी।
हिंदी में, हिंदी में बताओ, क्या नाम है तेरा,
हिंदी में ही दस रहे हैं जी। राम प्रकाश जी नाम हैगा।
कैसा लग रहा है?
बहुत अच्छा जी।
कहाँ से हैं आप?
यूपी कानपुर से जी।
वाह, ਰੰਗ ਤਾਂ ਲੱਗਦਾ
हाँ जी, हाँ जी।
ਸਰਪੰਚ।
ਆ ਮੱਲੀ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨ ਧੰਨ ਬਾਬਾ ਰੋਡੂ ਦੀ ਬਰਸੀ ਤੇ ਆਈਆਂ ਸੰਗਤਾਂ ਨੂੰ ਜੀਓ ਆਇਆਂ ਆਖਦੇ ਆ ਤੇ ਬਾਬਾ ਜੀ ਦੀ ਮਿਹਰ ਦੇ ਨਾਲ ਅੱਜ ਲੰਗਰ ਦਾ ਪ੍ਰੋਗਰਾਮ ਸੀ ਬਾਬਾ ਜੀ ਦੀ ਬਰਸੀ ਤੇ। ਬਹੁਤ ਹੀ ਪਿੰਡਾਂ ਤੋਂ ਸੰਗਤਾਂ ਆਈਆਂ ਤੇ ਲੰਗਰ ਵੀ ਬਹੁਤ ਹੀ ਪਿੰਡਾਂ ਤੋਂ ਸੰਗਤਾਂ ਨੇ ਆ ਕੇ ਬਾਹਰ ਟਰਾਲੀਆਂ ਦੇ ਵਿੱਚ ਵੀ ਬਹੁਤ ਸਮਾਨ ਆਪਦਾ ਖਾਣ ਪੀਣ ਦਾ ਲੈ ਕੇ ਆਏ ਕਿ ਸੰਗਤ ਦੀ ਸੇਵਾ ਕਰ ਸਕੀਏ ਜਾ ਕੇ। ਤੇ ਸਾਡੇ ਵੱਲੋਂ ਵੀ ਹਰ ਸਾਲ ਲੰਗਰ ਬਾਬਾ ਜੀ ਦੇ ਯਾਦ ਦੇ ਵਿੱਚ ਲਾਇਆ ਜਾਂਦਾ ਵਾ।
ਤੇ ਸਾਰੀ ਸੰਗਤ ਦੀ ਸੇਵਾ ਕਰਨ ਦਾ ਸਾਡਾ ਹੁੰਦਾ ਵੀ ਜਿੰਨੇ ਵੀ ਜਿਹੜੇ ਬਾਹਰੋਂ ਦੂਰੋਂ ਨੇੜਿਓਂ ਸੰਗਤ ਆਈ ਆ, ਸਭ ਦੀ ਅਸੀਂ ਸੇਵਾ ਕਰੀਏ। ਤੇ ਸਭ ਇੱਥੇ ਬਾਬਾ ਜੀ ਦੇ ਜਿੰਨੇ ਵੀ ਸੰਗਤ ਦੂਰੋਂ ਦੂਰੋਂ ਹੁੰਦੇ ਆ, ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਵਾ, ਤਾਂ ਕਰਕੇ ਇੰਨਾ ਮੇਲਾ ਬਾਬਾ ਜੀ ਦਾ ਭਰਦਾ ਵਾ। ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਹੀ ਧੰਨਵਾਦ ਜਿਹੜੇ ਦੂਰੋਂ ਨੇੜਿਓਂ ਆਇਆ ਉਹਨਾਂ ਦਾ ਕਰਦੇ ਆ ਤੇ ਜੀਓ ਆਇਆਂ ਆਖਿਆ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰੋਡੂ ਸਾਹਿਬ ਜੀ ਦਾ ਮੇਲਾ ਹਰ ਬਰਸੀ ਤੇ ਹਰਿਆ ਭਰਿਆ ਹੁੰਦਾ। ਮੱਲੀ ਸਾਹਿਬ ਹੁਣੀ ਇਸ ਦੀ ਸੇਵਾ ਨਿਭਾ ਰਹੇ ਆ ਹਰੇਕ ਸਾਲ।
ਜਿਹੜੇ ਲੋਕ ਜੀ ਇੱਥੇ ਹੁੱਲੜਬਾਜੀ ਕਰਦੇ ਆ, ਮੈਂ ਦੇਖ ਅੱਜ ਵੀ ਦੇਖਿਆ ਹੈਗਾ, ਲੜੇ ਵੀ ਹੈਗੇ ਆ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਆ?
ਬਹੁਤ ਮਾੜੀ ਗੱਲ ਹੈ ਜੀ। ਆਪਾਂ ਬਾਬਾ ਜੀ ਦੇ ਆਪਾਂ ਦਰਸ਼ਨਾਂ ਨੂੰ ਆਉਂਦੇ ਆ, ਮੱਥਾ ਟੇਕਣ ਆਉਂਦੇ ਆ, ਸਰਦਾ ਨਾਲ ਆਓ, ਸਰਦਾ ਨਾਲ ਆਪਦਾ ਦੇਖ ਲਓ, ਵਾਪਸ ਜਾਓ।
ਬਾਬਾ ਜੀ ਦੇ
ਹੁੱਲੜਬਾਜੀ ਕਰਨਾ ਗਲਤ ਹੈ ਜੀ ਇਹ।
ਬਿਲਕੁਲ ਠੀਕ।
ਬਾਬਾ ਜੀ ਦਾ ਬਰਸੀ ਤੇ ਜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ। ਬਾਬਾ ਜੀ ਦਾ ਖੁੱਲਾ ਭੰਡਾਰਾ ਵਰਤਦਾ ਜੀ, ਦੇਗ ਦਾ ਵੀ, ਪ੍ਰਸ਼ਾਦੇ ਦਾ ਵੀ, ਸਿਉਆਂ ਦਾ ਵੀ, ਕੇਲੇ ਦਾ ਵੀ ਜੀ, ਬ੍ਰਹਮੀ ਦਾ ਵੀ, ਹਰ ਚੀਜ਼ ਦਾ ਲੰਗਰ ਇੱਥੇ ਖੁੱਲਾ ਵਰਤਦਾ ਜੀ। ਬਾਬਾ ਜੀ ਦੇ ਕੋਈ ਕਮੀ ਨਹੀਂ ਰਹਿੰਦੀ ਜੀ, ਹਰ ਵਕਤ A to Z ਹਰੇਕ ਚੀਜ਼ ਮਿਲਦੀ ਹੈ। ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਵਾ, ਬਾਬਾ ਜੀ ਦਾ ਪ੍ਰਸ਼ਾਦ ਛਕ ਰਹੀਆਂ ਵਾ। ਇਹ ਸਾਰੀਆਂ ਸੰਗਤਾਂ ਪ੍ਰਸ਼ਾਦਾ ਤੇ ਉਹ ਪ੍ਰੇਮ ਨਾਲ ਛਕ ਰਹੀਆਂ ਵਾ।
ਕੌਂਕੇ ਦਾ ਮਸ਼ਹੂਰ ਪਿੰਡ ਆ ਜਿਹੜਾ
ਇਹ ਕੌਂਕੇ ਪਿੰਡ, ਕੌਂਕੇ ਕਲਾਂ, ਵੱਡੇ ਕੌਂਕੇ ਪਿੰਡ ਆ ਇਹ। ਬਾਬਾ ਜੀ ਦੀ ਬਰਸੀ ਦਾ ਜੀ ਬਹੁਤ ਵੀ ਪਤਾ ਹੀ ਨਹੀਂ, ਸਾਡੇ ਜਨਮ ਤੋਂ ਤੋਂ ਪਹਿਲਾਂ ਤੋਂ ਹੀ ਲੱਗਦੀ ਆ ਰਹੀ ਹੈ ਜੀ।
ਹੁਣ ਤਾਂ ਆਪ ਨਹੀਂ ਪਤਾ ਭਰਾਵਾ।
ਐਤਕੀ ਤਾਂ ਬਾਬਾ ਜੀ ਸਾਨੂੰ ਤਾਂ ਪਤਾ ਨਹੀਂ, ਬਾਬਾ ਜੀ ਦੇ ਪਹਿਲਾਂ ਸਾਡੇ ਜਨਮ ਤੋਂ ਪਹਿਲਾਂ ਤੋਂ ਹੀ ਲੱਗਦੀ ਆ ਰਹੀ ਹੈ ਜੀ। ਬਾਬਾ ਰੋਡੂ ਜੀ ਦੀ ਜੈ।
ਡਰਾਈਵ ਵੀ ਕਰਕੇ ਜਾਣਾ।
ਅਸੀਂ ਹੁਣ ਸੁਬਾਹ ਦੀ ਲਾਈਟ ਡਰਿੰਕ ਨਹੀਂ
ਅਸੀਂ ਹੁਣ ਸੁਬਾਹ ਦੀ ਲਾਈਟ ਨਹੀਂ ਹੋਣ।
ਕਈ ਬੰਦੇ ਨਹੀਂ ਪੀ ਘਰੋਂ ਪੀ ਸਕਦੇ, ਬਾਬਾ ਜੀ ਦਾ ਇੰਨੀ ਕਿਰਪਾ ਵੀ ਜਿਹੜਾ ਪੰਜ ਸੱਤ ਪਿੰਡ ਜਿਹੜੇ ਘਰੋਂ ਨਹੀਂ ਛਕ ਸਕਦੇ, ਇੱਥੇ ਆ ਕੇ ਛਕ ਕੇ ਖੁਸ਼ ਹੋ ਕੇ ਜਾਣ।
ਹਾਂਜੀ।
ਛਕਦੇ ਆ ਨਾ, ਮਨ ਖੁਸ਼ ਹੁੰਦਾ ਵੀ ਹਾਂ ਸਾਨੂੰ ਦਾਰੂ।
ਮੈਂ- ਮੈਂ ਬਾਈ ਉਹਨਾਂ ਕੋਲੇ ਅੱਜ ਮੈਂ ਲੰਘ ਰਿਹਾ ਸੀ ਬਾਈ ਦੂਰੇ ਦੇ ਨਾਲ ਕੋਕਰੀ ਤੋਂ। ਮੇਰੇ ਕੋਕਰੀ ਵਾਲੇ ਵੀਰ ਆ ਭਰਾ ਮੇਰੇ ਸਾਰੇ। ਕੋਕਰੀ ਸਾਡਾ ਪਿੰਡ ਮਤਲਬ ਬਹੁਤ ਨਾਈਸ ਪਿੰਡ ਆ ਤੇ ਕੌਂਕੇ ਕਲਾਂ ਵੀ ਕਿਆ ਬਾਤ ਆ ਵੀ ਮਤਲਬ ਕੋਈ ਗੁੰਜਾਇਸ਼ ਨਹੀਂ ਹੈਗੀ। ਹਾਂਜੀ ਵੀਰੇ, ਸੁੱਖਾ ਗੱਲ ਵੀਰੇ, ਤੁਸੀਂ ਮੇਰੇ ਗਾਣੇ ਸਰਚ ਕਰ ਸਕਦੇ ਹੋ ਯੂਕੇ, ਮਤਲਬ ਸਿੰਗਾਪੁਰ, ਮਲੇਸ਼ੀਆ।
ਦੋ ਲੈਣਾ ਸੁਣੋ ਬਾਬਾ ਜੀ ਕੋਈ।
ਅੱਛਾ, ਡਰਿੰਕ ਤੇ ਸੁਣਨਾ ਕੁਛ। ਸੋ ਮੇਰੇ ਬਾਪੂ ਮੱਖਣ ਬਰਾੜ, ਮੇਰਾ ਬਹੁਤ ਪਿਆਰ ਉਹਨਾਂ ਨਾਲ, ਉਹਨੂੰ ਸੁਣਾਉਣਾ ਦੋ ਦੋ ਲਾਈਨਾਂ ਤੁਹਾਨੂੰ ਸੁਣਾਉਣਾ। ਹੋ ਦਾਰੂ ਪੀਤੀ ਤੇ ਪੀਂਦੇ ਵੀ ਬਹੁਤ ਵੇਖੇ, ਹੋ ਦਾਰੂ ਪੀਤੀ ਤੇ ਪੀਂਦੇ ਵੀ ਬਹੁਤ ਵੇਖੇ, ਦਾਰੂ ਪੀਣ ਦਾ ਸੱਜਣੋਂ ਢੰਗ ਹੁੰਦਾ, ਹੋ ਖੁਸ਼ੀ ਵਿੱਚ ਪੀਣ ਲਈ ਤਾਂ ਬਣੀ ਦਾਰੂ। ਜਿਵੇਂ ਅੱਜ ਖੁਸ਼ੀ 'ਚ ਪੀਂਦੇ ਸਾਰੇ, ਹੋ ਖੁਸ਼ੀ ਵਿੱਚ ਪੀਣ ਲਈ ਤਾਂ ਬਣੀ ਦਾਰੂ। ਉਹ ਪੀਂਦਾ ਉਹ ਵੀ ਆ ਜਿਹੜਾ ਘਰੋਂ ਤੰਗ ਹੁੰਦਾ, ਹੋ ਪੈਸੇ ਵਾਲੇ ਨੂੰ ਚੜਦੀ ਨਹੀਂ ਦਾਰੂ, ਹੋ ਚੜਦੀ ਉਹਨੂੰ ਆ ਜਿਹੜਾ ਮਲੰਗ ਹੁੰਦਾ। ਜੇ ਮੱਖਣ ਬਰਾੜ ਲਿਖਦਾ ਤਾਂ ਲਿਖੀ ਜਾਵੇ, ਪਰ ਕੌਂਕਿਆਂ ਦੇ ਠੇਕੇ ਕੋਲ ਦੀ ਸਾਥੋਂ ਨਹੀਂ ਲੰਘ ਹੁੰਦਾ।
ਮੇਰਾ ਸਵਾਲ ਇਹ ਸੀਗਾ ਜੀ, ਬਾਬਾ ਜੀ ਦੇ ਦਰਬਾਰ ਦੇ ਵਿੱਚ ਪ੍ਰਸ਼ਾਦ ਦੇ ਤੌਰ ਤੇ ਮਤਲਬ ਦਾਰੂ ਚੜਾਈ ਜਾਂਦੀ ਹੈ।
ਹਾਂਜੀ ਵੀਰੇ, ਬਿਲਕੁਲ ਵੀਰੇ।
ਉਹ ਕਿਵੇਂ ਲੱਗਦਾ ਹੈਗਾ? ਕੁਝ ਲੋਕ ਹੁੱਲੜਬਾਜ਼ੀ ਕਰਦੇ ਆ, ਉਸ ਨੂੰ ਇੱਕ ਸ਼ਰਾਬ ਦੇ ਨਾਂ ਤੇ ਮਤਲਬ ਸੇਵਨ ਕਰਦੇ ਹੈਗੇ ਆ, ਹੁੱਲੜਬਾਜ਼ੀ ਵੀ ਕਰਦੇ ਆ, ਪਰ ਕੁਝ ਜੋ ਸ਼ਰਧਾ ਵਾਲੇ ਲੋਕ ਹੈਗੇ ਸਿਰਫ ਇੱਕ ਬਾਬਾ ਜੀ ਦੇ ਪ੍ਰਸ਼ਾਦ ਵੱਲੋਂ ਇਹ ਲੈਂਦੇ ਹੈਗੇ।
ਬਿਲਕੁਲ ਵੀਰੇ।
ਉਹਦੇ ਬਾਰੇ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰੇ ਮੈਂ ਉਹ ਕਹਿਣਾ ਚਾਹੁੰਦਾ ਵਾ, ਪਰ ਦਾਰੂ ਤਾਂ ਘਰ ਘਰ ਪਈ ਆ, ਹਰੇਕ ਬੰਦਾ ਡੇਲੀ ਹੀ ਪੀਂਦਾ। ਅੱਜ ਕੋਲ ਅਮੀਰੀ ਗਰੀਬੀ ਨਾਲ ਕੰਮ ਨਹੀਂ ਹੈਗਾ, ਕੋਈ ਮਜ਼ਦੂਰ ਆ, ਦਿਹਾੜੀਦਾਰ ਆ, ਉਹ ਵੀ ਦੋ ਪੈਗ ਲਾ ਕੇ ਪੈਂਦਾ ਵਾ, ਹਨਾ। ਪਰ ਬਟ ਇਉਂ ਆ ਵੀ ਇੱਥੇ ਜਿਵੇਂ ਆਪਾਂ ਨੂੰ ਕਈ ਵਾਰੀ ਆਉਂਦਾ ਵੀ ਫ੍ਰੀ ਦੀ ਮਿਲ ਗਈ, ਉਹਨੂੰ ਰੱਜ ਕੇ ਪੀ ਲਓ। ਡਰਿੰਕ ਮੇਰੀ ਵੀ ਕੀਤੀ ਹੁਣ, ਮੈਂ ਝੂਠ ਨਹੀਂ ਬੋਲਦਾ, ਬਾਬੇ ਦੀ ਜਗ੍ਹਾ ਤੇ ਖੜਾ ਵਾਂ, ਵੀਰ ਉਹਨਾਂ ਨੇ ਸੱਦਿਆ ਪ੍ਰਸ਼ਾਦ ਲਿਆ ਵਾ, ਪਰ ਮੈਂ ਖੜਾ ਵਾਂ। ਪਰ ਜੇ ਮੈਂ ਉਹਨਾਂ ਘਰੇ ਆ ਉਹਦੇ ਸੇਫ ਨਾ ਪਹੁੰਚਾਂ, ਮੇਰੇ ਬੱਚੇ ਆ, ਵਾਈਫ ਆ, ਮੇਰੇ ਸਾਰੇ ਡੀਕਦੇ, ਬਾਈ ਹੁਣ ਡੀਕਦੇ ਆ, ਇਹਨਾਂ ਨੂੰ ਤਾਂ ਸਾਰਿਆਂ ਨੇ ਪ੍ਰਸ਼ਾਦ ਦੇ ਤੌਰ ਤੇ ਆਪਣਾ ਚੱਲਦਾ ਕੰਮ।
ਨਿਊਜ਼ ਪੰਜਾਬ ਤੇ ਅਜੀਤਵਾਲ ਦੀ ਸੰਗਤ ਆ ਬਾਈ ਜੀ, ਮੈਂ ਅਜੀਤਵਾਲ ਤੋਂ ਪਿੰਡ ਤੋਂ, ਸਾਰੀ ਸੰਗਤ ਅਜੀਤਵਾਲ ਦੀ ਆ, ਆਹ ਸਾਰੀ ਸੰਗਤ ਬਾਈ ਜੀ ਹਰ ਸਾਲ ਸੇਵਾ ਕਰਦੇ ਨਿਭਾਉਂਦੇ ਇੱਥੇ। ਕੁੱਕੀ ਇਲੈਕਟ੍ਰੋਨਿਕਸ ਵੱਲੋਂ ਬਹੁਤ ਜ਼ਿਆਦਾ ਯੋਗਦਾਨ ਆ ਵੀ, ਬਹੁਤ ਸੋਹਣਾ ਵਾ। ਹਾਂਜੀ ਹਾਂਜੀ।
ਬਾਕੀ ਸਾਡੇ ਵੀਰੇ ਕੋਕ ਏਜੰਸੀ ਵਾਲੇ ਬਾਈ ਜੀ ਸਾਡੇ ਖੜੇ ਸਾਡੇ ਨਾਲ ਸਾਰੇ, ਕੁੱਕੀ ਇਲੈਕਟ੍ਰੋਨਿਕਸ, ਇਧਰ ਅੰਕਲ ਜੀ ਉਹਨਾਂ ਦੀ ਸੰਘੂ ਕਰਿਆਨਾ, ਬੱਬੂ ਕਰਿਆਨਾ ਜੀ, ਸਾਰੇ ਸਾਡੇ ਨਾਲ ਆ ਜੀ।
ਅਸੀਂ ਕੁੱਕੀ ਇਲੈਕਟ੍ਰੋਨਿਕਸ ਆ, ਮੇਰਾ ਸੰਨੇ ਵੀਰ, ਇਹਦੀ ਯਾਦ ਦੇ ਵਿੱਚ ਅਸੀਂ ਲੰਗਰ ਲਾ ਰਹੇ ਹਾਂ। ਸੰਨੇ ਕੁੱਕੀ ਇਲੈਕਟ੍ਰੋਨਿਕਸ।
ਇਹ ਆਪਣੇ ਕੁੱਕੀ ਇਲੈਕਟ੍ਰੋਨਿਕਸ
ਬੋਲੋ ਬੋਲੋ। ਮੈਂ ਸਾਰੇ ਜਿੰਨੇ ਸੇਵਾਦਾਰ ਆਏ ਸਾਰਿਆਂ ਨੂੰ ਲੱਖ ਲੱਖ ਵਧਾਈ ਸੇਵਾਦਾਰਾਂ ਨੂੰ। ਕੁੱਕੀ ਇਲੈਕਟ੍ਰੋਨਿਕ ਢੁੱਡੀਕੇ ਵਾਲੇ, ਜੀਟੀ ਰੋਡ ਅਜੀਤਵਾਲ।
ਇਹ ਸੰਨੇ ਦੀ ਯਾਦ ਚ
ਬਾਬਾ ਰੋਡੂ ਤੇ ਜਿੰਨੀ ਸੰਗਤ ਆਈ ਆ ਸਭ ਦਾ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰੋਡੂ ਜੀ ਦੀ ਦਰਗਾਹ ਤੇ ਪਹੁੰਚਿਆ ਰਾਜ ਗਾਲਬ ਜੀ ਇੰਟਰਵਿਊ ਲੈਣ, ਬਹੁਤ ਧੰਨਵਾਦ। ਮੈਂ ਮਲਕੀਤ ਕੌਂਕੇ ਸਿਮਰ ਸਟੂਡੀਓ, ਤੇ ਮੈਂ ਬਾਬਾ ਰੋਡੂ ਦਾ ਬਹੁਤ ਵੱਡਾ ਸੇਵਕ ਆ। ਅਸੀਂ ਬਹੁਤ ਬਾਬਾ ਰੋਡੂ ਦੇ ਰਿਣੀ ਆ। ਬਾਬਾ ਬਿੱਲੂ ਜੀ, ਭੋਲਾ ਜੀ, ਹੋਰ ਬਹੁਤ ਸਾਡੇ ਸੇਵਕ ਸੇਵਾ ਕਰ ਰਹੇ ਆ, ਅਸੀਂ ਸਾਰੇ ਰਿਣੀ ਆ।
ਮੇਰਾ ਨਾਮ ਵੀਰੇ ਰੋਹਿਤਪ੍ਰੀਤ ਸਿੰਘ ਹੈ ਜੀ, jagraon ਤੋਂ ਅਸੀਂ।
ਅੱਜ ਬਾਬਾ ਜੀ ਦਾ ਜੋ ਪ੍ਰੋਗਰਾਮ ਚੱਲਦਾ ਪਿਆ, ਕੀ ਸੇਵਾ ਚਲਾਈ ਹੋਈ ਆਪਾਂ?
ਆਪਾਂ ਹੀ ਸੇਵਾ ਚਲਾਈ ਸੀਗੀ ਆਪਣੇ ਪੋਬਲੇ ਜਿਹੜੇ ਤਾਲਨ ਵਾਲੇ ਹੁੰਦੇ ਆ, ਇਹਨਾਂ ਦੀ ਆਪਾਂ ਟਰਾਲੀ ਭਰ ਲਈ ਸਾਰੀ ਜੀ, ਹਜੇ ਦੋ ਤਿੰਨ ਗੱਟੂ ਹੋਰ ਪਏ ਆ। ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗਦਾ ਹੈਗਾ ਪ੍ਰੋਗਰਾਮ?
ਪ੍ਰੋਗਰਾਮ ਬਹੁਤ ਵਧੀਆ ਜੀ, ਬਾਬਾ ਜੀ ਦੀ ਕਿਰਪਾ ਵਾ, ਬਹੁਤ ਵਧੀਆ, ਚੜ੍ਹਦੀ ਕਲਾ ਚ ਆ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਬੇ ਰੋਡੂ ਦੀ ਬਰਸੀ ਤੇ ਸਾਰਿਆਂ ਨੂੰ ਜੀ ਆਇਆਂ। ਤੇ ਆਪਣਾ ਇੱਥੇ ਬਹੁਤ ਜ਼ਿਆਦਾ ਇਕੱਠ ਆ, ਲੱਖ ਪਲੱਸ ਇਕੱਠ ਹੋਇਆ ਹੋਇਆ ਤੇ ਲੋਕਾਂ 'ਚ ਇੰਨੀ ਸਹਿਣਸ਼ੀਲਤਾ ਵਾ ਬਈ ਲੋਕ ਆਪਣੇ ਆਪ ਹੀ ਸਾਰਾ ਕੰਮ ਕਰੀ ਜਾਂਦੇ ਆ, ਕੋਈ ਪੁਲਿਸ ਦੀ ਨਹੀਂ ਲੋੜ, ਕੋਈ ਕਾਸੇ ਦੀ ਨਹੀਂ ਲੋੜ ਗੀ, ਠੀਕ ਆ ਕਿ ਨਹੀਂ? ਤੇ ਆਪਣਾ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਆ ਬਾਬੇ ਰੋਡੂ ਪ੍ਰਤੀ। ਤੇ ਇੱਥੇ ਪਤਾ ਕਿ ਨਹੀਂ ਕੀ ਹੋ ਰਿਹਾ, ਅੱਜ ਦਾਰੂ ਵੱਧ ਰਹੀ ਆ, ਪਾਣੀ ਘਟ ਰਿਹਾ। ਹਰ ਇੱਕ ਬੰਦਾ ਇੱਥੇ ਆ ਕੇ ਪਾਣੀ ਮੰਗ ਰਿਹਾ। ਦਾਰੂ ਦਾ ਪ੍ਰਸ਼ਾਦ ਆ ਜਿਹੜਾ ਉਹ ਬਹੁਤ ਜ਼ਿਆਦਾ ਆ ਤੇ ਬਾਬੇ ਰੋਡੂ ਦੀ ਕਿਰਪਾ ਵਾ। ਤੇ ਅਸੀਂ ਕੌਂਕੇ ਨਗਰ ਨਿਵਾਸੀ ਇਹੀ ਚਾਹੁੰਦੇ ਆ ਬਈ ਇੱਥੇ ਸਾਲਾਂ ਬੱਧੀ ਮੇਲੇ ਲੱਗਦੇ ਰਹਿਣ ਤੇ ਅਸੀਂ ਸੇਵਾ ਕਰਦੇ ਰਹੀਏ। ਧੰਨਵਾਦ।
jagraon ਤੋਂ ਜੀ। ਬਹੁਤ ਵਧੀਆ ਬਾਬੇ ਰੋਡੂ ਜੀ ਦੇ ਮੱਥਾ ਟੇਕਣ ਆਏ ਆ ਜੀ, ਹਰ ਸਾਲ ਆਉਂਦੇ ਆ ਮੱਥਾ ਟੇਕਣ ਤੇ ਉਦੋਂ ਬਾਅਦ ਹੀ ਦੇਖੀ ਆ ਲਈ ਸੰਗਤ ਆਉਂਦੀ ਜਾਂਦੀ ਜੀ। ਬਹੁਤ ਵਧੀਆ ਸ਼ਰਧਾ ਨਾਲ ਲੋਕ ਮੱਥਾ ਟੇਕਦੇ ਨੇ, ਬਹੁਤ ਵਧੀਆ ਲੋਕੀ ਪਿਆਰ ਬਹੁਤ ਕਰਦੇ ਨੇ, ਘਰਾਂ ਵਿੱਚ ਧੱਕੇ ਨਾਲ ਬੁਲਾਉਂਦੇ ਨੇ, ਆਓ ਜੀ ਇੱਧਰ ਆਓ, ਇੱਧਰ ਆਓ।
ਜੇ ਕਹਿ ਸਕਦੇ ਆ ਪੂਰਾ ਧੰਨ ਧੰਨ ਬਾਬਾ ਰੋਡੂ ਜੀ ਦੀ ਮਹਿਮਾ ਜੋ ਹੈਗੀ ਆ ਉਹ ਅੱਜ ਪ੍ਰੋਗਰਾਮ ਚੱਲਦਾ ਪਿਆ ਹੈ। ਤੁਸੀਂ ਵੇਖਦੇ ਰਹੋ regular ground twenty four news channel, ਮੈਂ ਤੁਹਾਡਾ ਆਪਣਾ।